ਸਤਿ ਸ਼੍ਰੀ ਅਕਾਲ ਜੀ, ਮੈਂ ਹਰਪ੍ਰੀਤ ਸਿੰਘ ਸਵਾਗਤ ਕਰਦਾ ਸਾਡੇ ਚੈਨਲ Pendu Culture ਤੇ। ਇੱਕ ਵਾਰ ਫਿਰ ਅਸੀਂ ਪਹੁੰਚੇ ਹਾਂ ਡੇਰਾ ਬਾਬਾ ਹੀਰਾ ਪੁਰੀ ਜੀ, ਪਿੰਡ ਬੀਰ ਕਲਾਂ, ਤਹਿਸੀਲ ਸੁਨਾਮ ਤੇ ਜ਼ਿਲ੍ਹਾ ਪੈ ਜਾਂਦਾ ਜੀ ਸੰਗਰੂਰ। ਇਸ ਵਾਰ ਅਸੀਂ ਤੁਹਾਨੂੰ ਬਾਬਿਆਂ ਕੋਲੇ ਹੋਰ ਵੀ ਬਹੁਤ ਵਧੀਆ ਜਾਨਵਰ ਨੇ, ਉਹ ਦਿਖਾਉਣੇ ਆਂਗੇ। ਬਾਬਿਆਂ ਨੇ ਦੋ ਘੋੜੇ ਹੋਰ ਬਹੁਤ ਵੱਡੀ ਡੀਲ ਕਰਕੇ ਲੈਤੇ ਨੇ, ਉਹ ਤੁਹਾਨੂੰ ਅਗਲੀ ਵੀਡੀਓ 'ਚ ਦਿਖਾਵਾਂਗੇ। ਇੱਕ ਵਾਰ ਤੁਹਾਨੂੰ ਸਾਰੇ ਆਪਾਂ ਡੇਰੇ ਦੀ ਝਾਤ ਮਰਵਾਉਣੇ ਆ। ਬਹੁਤ ਮਾਨਤਾ ਹੈ ਇਸ ਡੇਰੇ ਦੀ ਇਸ ਇਲਾਕੇ ਦੇ ਵਿੱਚ, ਤੇ ਮੌਜੂਦਾ ਮਹੰਤ ਬਾਬਾ ਖੁਸ਼ੀਨਾਥ ਜੀ, ਇਹਨਾਂ ਦਾ ਵੀ ਬਹੁਤ ਸਤਿਕਾਰ ਹੈ ਇਲਾਕੇ ਦੇ ਵਿੱਚ। ਤੇ ਬਾਬਾ ਜੀ ਨੇ ਇੱਕ ਹੋਰ ਕਿਹਾ ਸੀ ਵੀ ਜੇ ਕਿਸੇ ਸੰਗਤ ਨੂੰ ਕੋਈ ਕਿਸੇ ਪ੍ਰਕਾਰ ਦੀ ਐਲਰਜੀ ਹੈ ਤਾਂ ਉਹਦਾ ਥੌਲਾ ਪਾਇਆ ਜਾਂਦਾ ਜਮਾਂ ਬਿਲਕੁਲ ਫ੍ਰੀ, ਤੇ ਉਹ ਪਵਾ ਸਕਦੇ ਹੋ ਤੁਸੀਂ ਜਾ ਕੇ। ਤੇ ਆਓ ਤੁਹਾਨੂੰ ਦਿਖਾਉਣੇ ਆ ਬਾਬਾ ਜੀ ਦੇ ਘੋੜੇ। ਇਹ ਹੈ ਜੀ ਜਾਫਰ ਦਾ ਬੱਚਾ, ਬਹੁਤ ਸੋਹਣਾ ਘੋੜਾ ਹੈਗਾ, ਉੱਚਾ ਕੱਦ ਹੈ ਤੇ ਲੰਬੀ ਬੇਲ ਹੈ, ਹਲਕੇ ਤੇ ਛਾਂਟਵੇਂ ਸਰੀਰ ਦਾ ਘੋੜਾ। ਦੋ ਪੈਰ ਚਿੱਟੇ ਆ, ਮੱਥੇ ਫੁੱਲ ਹੈ, ਸੁਹੱਪਣ ਬਹੁਤ ਜ਼ਿਆਦਾ ਆ ਘੋੜੇ 'ਚ। ਸੁਹੱਪਣ ਦੇ ਨਾਲ ਨਾਲ ਅਗਰੈਸ਼ਨ ਉਸ ਤੋਂ ਵੀ ਜ਼ਿਆਦਾ ਹੈ। ਛੋਟੀ ਉਮਰ ਹੈ, ਬਹੁਤ ਵਧੀਆ ਘੋੜਾ ਹੈ। ਜੇ ਕਿਸੇ ਸੱਜਣ ਨੇ ਜਾਣਾ ਹੋਵੇ ਤਾਂ ਤੁਸੀਂ ਬਾਬਾ ਜੀ ਨਾਲ ਸੰਪਰਕ ਕਰ ਸਕਦੇ ਹੋ। ਮੋਬਾਈਲ ਨੰਬਰ ਅਸੀਂ ਸਕਰੀਨ ਤੇ ਦੇਵਾਂਗੇ। ਨਾਲ ਹੀ ਬਾਬਾ ਦੀਪਾ ਜੀ ਤੁਰੇ ਜਾਂਦੇ, ਇਹਨਾਂ ਦਾ ਹੀ ਮੋਬਾਈਲ ਨੰਬਰ ਹੈ, ਇਹਨਾਂ ਨਾਲ ਹੀ ਤੁਸੀਂ ਸੰਪਰਕ ਕਰਨਾ ਹੈਗਾ। ਬਹੁਤ ਵਧੀਆ ਇਨਸਾਨ ਨੇ ਬਾਬਾ ਜੀ। ਤੇ ਇਸ ਤੋਂ ਬਾਅਦ ਅਸੀਂ ਇੱਕ ਹੋਰ ਘੋੜਾ ਦਿਖਾਵਾਂਗੇ ਤੁਹਾਨੂੰ ਸੰਤਾਂ ਦਾ, ਉਹ ਵੀ ਬਹੁਤ ਸੋਹਣਾ ਗਾ। ਇਸ ਘੋੜੇ 'ਚ ਬਹੁਤ ਵਧੀਆ ਖੂਬੀਆਂ ਨੇਗੀਆਂ। ਪੈਰ ਪਿੱਠ ਪੁੜੇ ਦਾ ਬਹੁਤ ਸਾਫ਼ ਹੈ ਇਹ, ਪੈਰ ਸੁੰਬੇ ਦਾ ਬਹੁਤ ਵਧੀਆ ਬਣਤਰ ਹੈ ਇਹਦੀ, ਕੰਨ ਬਣਤਰ ਬਹੁਤ ਸੋਹਣੀ ਹੈ, ਸਰੀਰਕ ਪੱਖੋਂ ਬਹੁਤ ਸੋਹਣਾ ਘੋੜਾ ਇਹ, ਤੇਲੀਆ ਕਵੈਤ ਰੰਗ ਦਾ ਹੈਗਾ। ਤੇ ਇਸ ਤੋਂ ਬਾਅਦ ਇਹ ਆ ਗਿਆ ਜੀ ਬਰਖਾਨਾ ਲਾਈਨ ਦਾ ਬਹੁਤ ਸੋਹਣਾ ਘੋੜਾ ਬਾਬਿਆਂ ਕੋਲੇ ਵੀ। ਇਹਦੀ ਉਮਰ ਹੈ ਤਕਰੀਬਨ 5 ਸਾਲ ਦੇ ਲਗਭਗ, ਤੇ ਕੱਦ ਕਾਠ ਦੇਖੋ ਤੁਸੀਂ ਬਹੁਤ ਜ਼ਿਆਦਾ ਆ ਘੋੜੇ ਦਾ। ਇਹਦੇ ਮੱਥੇ ਫੁੱਲ ਹੈ ਤੇ ਇੱਕ ਪੈਰ ਚਿੱਟਾ ਹੈਗਾ। ਇਹ ਵੀ ਟੌਪ ਦੀ ਬਲੱਡ ਲਾਈਨ ਹੈਗੀ, ਬਰਖਾਨਾ ਲਾਈਨ ਦਾ ਬਹੁਤ ਸੋਹਣਾ ਘੋੜਾ ਇਹ। ਇਹਦਾ ਵੀ ਤੁਸੀਂ ਨੰਬਰ ਦਿੱਤਾ ਹੋਇਆ ਸਕਰੀਨ ਤੇ, ਬਾਬੇ ਨਾਲ ਸੰਪਰਕ ਕਰ ਲਿਓ। ਅਗਲੀਆਂ ਵੀਡੀਓ 'ਚ ਦੁਬਾਰਾ ਫੇਰ ਮਿਲਦੇ ਹਾਂ।